SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਬਿਹਾਰ ਦੀਆਂ ਚੋਣਾਂ ਦਾ ਨਤੀਜਾ ਤੇ ਉਸ ਦੇ ਨਾਲ ਹੀ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਨਤੀਜਾ। ਹੁਣ ਤੱਕ ਕੀ ਸਾਫ਼ ਹੋਇਆ ਹੈ, ਕਿੱਥੋਂ ਤੱਕ ਗੱਲ ਪਹੁੰਚ ਗਈ ਹੈ, ਕੌਣ ਜਿੱਤਦਾ ਨਜ਼ਰ ਆ ਰਿਹਾ ਤੇ ਕੌਣ ਬਾਜ਼ੀ ਹਾਰਦਾ ਹੋਇਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਇਸ ਵੇਲੇ ਬਿਹਾਰ ਦੀਆਂ ਚੋਣਾਂ ਦੇ ਨਤੀਜੇ ਵੀ ਸਾਹਮਣੇ ਲਿਆਉਣ ਦੀ ਤਿਆਰੀ ਹੈ, ਕਹਿਣ ਦਾ ਭਾਵ ਗਿਣਤੀ ਜਾਰੀ ਆ, ਤੇ ਇੱਧਰ ਤਰਨਤਾਰਨ ਦੇ ਵਿੱਚ ਵੀ ਗਿਣਤੀ ਜਾਰੀ ਆ ਵੋਟਾਂ ਦੀ। ਜਦੋਂ ਹੁਣ ਆਪਾਂ ਇਹਨਾਂ ਖਬਰਾਂ ਦੀ ਰਿਕਾਰਡਿੰਗ ਕਰ ਰਹੇ ਹਾਂ ਤਾਂ ਇਸ ਵੇਲੇ ਬਿਹਾਰ ਦੇ ਵਿੱਚ ਐਨਡੀਏ ਅੱਗੇ ਆ ਤੇ ਇੱਧਰ ਤਰਨਤਾਰਨ ਦੇ ਵਿੱਚ ਤੇ ਸ਼ੁਰੂਆਤੀ ਦੌਰ ਦੇ ਵਿੱਚ ਕਾਊਂਟਿੰਗ ਜਿਹੜੀ ਹੋਈ ਆ ਬੈਲਟ ਪੇਪਰ ਦੀ ਹੋਈ ਆ ਤੇ 11 ਵਜੇ ਤੱਕ ਜਿਹੜਾ ਰਿਜ਼ਲਟ ਆ ਉਹ ਬਿਲਕੁਲ ਸਾਫ਼ ਹੋ ਜਾਣਾ। ਮਤਲਬ ਇਹ ਵੀ ਕੁਝ ਕੁ ਮਿੰਟਾਂ ਦੀ ਗੱਲ ਆ, ਪਤਾ ਲੱਗ ਜਾਣਾ ਵੀ ਕੌਣ ਜਿੱਤਿਆ ਤੇ ਕੌਣ ਹਾਰਿਆ। ਹੁਣ ਆਪਾਂ ਐਵੇਂ ਕਹਿ ਦਈਏ ਜੀ ਕਿ ਫਲਾਣਾ ਤਾਂ ਜਿੱਤ ਰਿਹਾ, ਫਲਾਣਾ ਤਾਂ ਹਾਰ ਰਿਹਾ, ਉਹ ਨਹੀਂ ਗੱਲ। ਪ੍ਰੈਕਟੀਕਲ ਗੱਲ ਇਹ ਆ ਵੀ ਇੱਥੇ ਬੜਾ ਤਿੱਖਾ ਮੁਕਾਬਲਾ ਹੈਗਾ ਜੀ ਬਿਹਾਰ ਦੇ ਵਿੱਚ ਤੇ ਬੜਾ ਤਿੱਖਾ ਮੁਕਾਬਲਾ ਹੈਗਾ ਜੀ ਤਰਨਤਾਰਨ ਦੇ ਵਿੱਚ। ਜਿਹੜੀ ਹੁਣ ਤੱਕ ਦੀ ਜਾਣਕਾਰੀ ਆ, ਜਿਹੜੀ ਆਪਾਂ ਸਵੇਰੇ 9 ਵਜੇ ਰਿਕਾਰਡਿੰਗ ਦੇ ਵੇਲੇ ਦੀ ਜਾਣਕਾਰੀ ਆ, ਐਨਡੀਏ 95 ਸੀਟਾਂ ਦੇ ਉੱਤੇ ਅੱਗੇ ਆ ਤੇ ਮਹਾਗਠਜੋੜ 51 ਸੀਟਾਂ ਦੇ ਉੱਤੇ ਅੱਗੇ ਆ। ਪ੍ਰਸ਼ਾਂਤ ਕਿਸ਼ੋਰ ਦੀ ਪਾਰਟੀ ਹੈਗੀ ਜਨ ਸੁਰਾਜ, ਇਹ 2 ਸੀਟਾਂ ਦੇ ਉੱਤੇ ਅੱਗੇ ਆ, ਜਿਹਨੂੰ ਅਸੀਂ ਅਦਰਤ ਕਹਿੰਦੇ ਹਾਂ ਅੰਨਿਆ, ਉਹ 5 ਸੀਟਾਂ ਦੇ ਉੱਤੇ ਅੱਗੇ ਆ। ਸੋ ਇਸ ਤਰੀਕੇ ਦੀ ਗੱਲ ਆ, 139 ਸੀਟਾਂ ਦਾ ਜਿਹੜਾ ਸ਼ੁਰੂਆਤੀ ਰੁਝਾਨ ਆ ਉਹਦੇ ਵਿੱਚ ਐਨਡੀਏ ਅੱਗੇ ਆ ਤੇ ਮਹਾਗਠਜੋੜ ਆ ਜਿਹੜਾ ਉਹ ਪਿੱਛੇ ਚੱਲ ਰਿਹਾ। ਰਾਧੋਪੁਰ ਤੋਂ ਤੇਜਸਵੀ ਤੇ ਮਹੂਆ ਤੋਂ ਤੇਜ ਪ੍ਰਤਾਪ ਅੱਗੇ ਆ। ਜਨ ਸੁਰਾਜ ਦੀ 2 ਸੀਟਾਂ ਦੇ ਉੱਤੇ ਅਗੇਤ ਹੈਗੀ ਆ। ਸੋ ਅੱਜ ਮਹੱਤਵਪੂਰਨ ਜਾਣਕਾਰੀ ਹੋਊਗੀ ਕੁਝ ਮਿੰਟਾਂ ਬਾਅਦ ਕਿ ਭਾਈ ਕੌਣ ਜਿੱਤ ਗਿਆ ਤੇ ਕੌਣ ਹਾਰ ਗਿਆ, ਕਿਹਦਾ ਕੀ ਬਣ ਗਿਆ, ਕਿਹਦਾ ਕੀ ਰਹਿ ਗਿਆ। ਸਮਾਂ ਬਿਆਨ ਕਰੂਗਾ ਅੱਜ ਬਹੁਤ ਕੁਝ। ਜਿਹੜੀ ਇਹ ਡਬਲ ਇੰਜਨ ਦੀ ਸਰਕਾਰ ਆ ਇਹਦਾ ਕੀ ਬਣਦਾ ਤੇ ਜੇਕਰ ਡਬਲ ਇੰਜਨ ਦੇ ਵਿੱਚੋਂ ਇੱਕ ਇੰਜਨ ਲਹਿ ਜਾਂਦਾ ਤੇ ਫਿਰ ਉਹਦਾ ਕੀ ਰਹਿੰਦਾ। ਤਰਨਤਾਰਨ ਵਾਲੀ ਜ਼ਿਮਨੀ ਚੋਣ ਨੇ 2027 ਵਿੱਚ ਸਾਫ਼ ਕਰ ਦੇਣੀ ਆ, ਕਿਉਂਕਿ ਜੇ ਮੰਨ ਲਓ ਅੱਜ ਹਰਮੀਤ ਸਿੰਘ ਸੰਧੂ ਜਿੱਤਦੇ ਆ, ਜਿਹਦੇ ਬਾਰੇ ਐਗਜ਼ਿਟ ਪੋਲ ਨੇ ਕਿਹਾ ਸੀ ਕਿ ਇਹ ਜਿੱਤਣਗੇ, ਜੇ ਇਹ ਜਿੱਤਦੇ ਆ ਇਹਦਾ ਮਤਲਬ ਇਹ ਜੀ ਕਿ ਆਮ ਆਦਮੀ ਪਾਰਟੀ ਨੇ ਇਹ ਗੱਲ ਵਾਰ-ਵਾਰ ਕਹਿਣੀ ਆ ਕਿ ਭਾਈ ਐਵੇਂ ਕੁਝ ਕੁ ਲੋਕ, ਮੁੱਠੀ ਭਰ ਲੋਕ ਸਾਡੀ ਵਿਰੋਧਤਾ ਕਰਦੇ ਰਹਿੰਦੇ ਆ, Punjab ਦੇ ਵਿੱਚ ਸਾਨੂੰ ਬਹੁਤ ਪਿਆਰ ਮਿਲ ਰਿਹਾ, ਇਸੇ ਕਰਕੇ ਅਸੀਂ ਇੱਕ ਵਾਰ ਫਿਰ ਜਿੱਤੇ ਆ। ਤੇ ਜੇ ਮੰਨ ਲਓ ਮਨਦੀਪ ਸਿੰਘ ਜਿੱਤਦਾ, 2027 ਦੇ ਲਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਿਹੜੀ ਉਹਦੀ ਚੜ੍ਹਤ ਹੋਊਗੀ ਤੇ ਇਹ ਸੰਭਾਵਨਾ ਬਣ ਜੂਗੀ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜਿਹੜੀ ਉਹ ਭਵਿੱਖ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕਰ ਸਕਦੀ ਆ। ਬਾਕੀ ਕਾਂਗਰਸ ਕਿੱਥੇ ਜੇ ਰਹਿੰਦੀ ਤੇ ਬੀਜੇਪੀ ਕਿੱਥੇ ਰਹਿੰਦੀ ਆ, ਇਹ ਵੀ ਸਮਾਂ ਦੱਸੂਗਾ। ਵੈਸੇ ਮੁੱਖ ਮੁਕਾਬਲਾ ਅਕਾਲੀ ਦਲ, ਮਨਦੀਪ ਸਿੰਘ ਤੇ ਹਰਮੀਤ ਸਿੰਘ ਇਹਨਾਂ ਦੇ ਵਿੱਚ ਆ। ਬੀਜੇਪੀ ਤੇ ਕਾਂਗਰਸ ਮੈਨੂੰ ਨਹੀਂ ਲੱਗਦਾ ਮੁਕਾਬਲੇ ਦੇ ਵਿੱਚ ਹੈਗੀਆਂ।
ਜੀ ਬਿਲਕੁਲ, ਬਾਕੀ ਚਲੋ ਸਮਾਂ ਸਭ ਕੁਝ ਤੈਅ ਕਰ ਦਊਗਾ, ਦੇਖਦੇ ਹਾਂ ਕੀ ਬਣਦਾ ਕੀ ਨਹੀਂ ਟਹਿਣਾ ਸਾਹਿਬ। ਪਰ ਨਾਲ ਦੀ ਨਾਲ ਹੀ ਅੱਗੇ ਵਧਦੇ ਹਾਂ, ਇੱਕ ਹੋਰ ਜਿਹੜਾ ਨਵਾਂ ਫਰਮਾਨ ਜਾਰੀ ਕੀਤਾ ਗਿਆ Punjab ਦੇ ਵਿੱਚ, ਉਹਦੇ ਬਾਰੇ ਚ ਗੱਲ ਕਰਦੇ ਹਾਂ। ਕਹਿੰਦੇ ਹੁਣ ਪੰਚਾਂ ਸਰਪੰਚਾਂ ਨੂੰ ਵਿਦੇਸ਼ ਜਾਣ ਦੇ ਲਈ ਇਜਾਜ਼ਤ ਲੈਣੀ ਪਊਗੀ ਜੀ, ਇਦਾਂ ਕਿਉਂ?
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਸਰਕਾਰ ਨੇ ਨਾ ਇੱਕ ਫੈਸਲਾ ਕੀਤਾ। ਵੈਸੇ Punjab ਦੇ ਵਿੱਚ ਇਸ ਵੇਲੇ 83,000 ਤੋਂ ਵੱਧ ਪੰਚ ਆ ਤੇ 13,000 ਤੋਂ ਵੱਧ ਸਰਪੰਚ ਆ, ਤੇ ਇਹਨਾਂ ਦੇ ਲਈ ਹੁਕਮ ਜਾਰੀ ਕੀਤਾ ਗਿਆ ਸਰਕਾਰ ਦੇ ਵੱਲੋਂ, ਪੰਚਾਇਤ ਡਿਪਾਰਟਮੈਂਟ ਦੇ ਵੱਲੋਂ, ਕਿ ਜੇਕਰ ਤੁਸੀਂ ਬਾਹਰਲੇ ਮੁਲਕ ਜਾਣਾ ਤਾਂ ਤੁਸੀਂ ਜਾਣ ਤੋਂ ਪਹਿਲਾਂ ਇਹ ਲਿਖਤੀ ਸੂਚਨਾ ਦੇ ਕੇ ਜਾਓਗੇ, ਪੰਚਾਇਤ ਅਫਸਰ ਤੋਂ ਜਾਣਕਾਰੀ ਸੂਚਨਾ ਲੈ ਕੇ ਜਾਓਗੇ ਤੇ ਇਹ ਇਜਾਜ਼ਤ ਲੈ ਕੇ ਜਾਣਾ। ਅਗਲੀ ਗੱਲ ਇਹਦੇ ਵਿੱਚ ਇਹ ਕਹੀ ਗਈ ਮਹੱਤਵਪੂਰਨ ਵੀ ਜੇਕਰ ਤੁਸੀਂ ਬਾਹਰ ਜਾਂਦੇ ਹੋ, ਮੰਨ ਲਓ ਸਰਪੰਚ ਕੋਈ ਬਾਹਰ ਚਲਾ ਗਿਆ, ਤੇ ਉਸ ਪਿੰਡ ਦੇ ਜਿਹੜੇ ਪੰਚ ਆ, ਉਹਨਾਂ ਪੰਚਾਂ ਦੇ ਵਿੱਚੋਂ ਆਰਜ਼ੀ ਤੌਰ ਦੇ ਉੱਤੇ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਟੈਂਪਰੇਰੀ ਸਰਪੰਚੀ ਦਾ ਕੰਮ ਉਹ ਸਾਂਭੂਗਾ। ਜਦੋਂ ਤੁਸੀਂ ਵਾਪਸ ਆ ਗਏ, ਤੁਸੀਂ ਮੁੜ ਕੇ ਡਿਪਾਰਟਮੈਂਟ ਨੂੰ ਜਾਣਕਾਰੀ ਦਿਓਗੇ ਤੇ ਫਿਰ ਭਾਈ ਉਹ ਤੁਹਾਡੇ ਕੋਲੇ ਜ਼ਿੰਮੇਵਾਰੀ ਫੇਰ ਆ ਜਾਊਗੀ। ਸਰਕਾਰ ਦਾ ਇਹ ਕਹਿਣਾ ਵੀ ਭਾਈ ਸਰਪੰਚ ਬਾਹਰ ਚਲੇ ਜਾਂਦੇ ਆ, ਪੰਚ ਬਾਹਰ ਚਲੇ ਜਾਂਦੇ ਤੇ ਕੰਮ ਰੁਕਦੇ ਪਿੰਡ ਦੇ। ਪਿੰਡਾਂ ਦੇ ਪੰਚਾਂ ਸਰਪੰਚਾਂ ਦਾ ਇਹ ਕਹਿਣਾ ਵੀ ਭਾਈ ਸਾਨੂੰ ਕੋਈ ਨਾ ਕੋਈ ਮਿਹਨਤਾਨਾ ਵੀ ਦਿਆ ਕਰੋ। ਜੇ ਤੁਸੀਂ ਇਹ ਗੱਲ ਕਹਿੰਦੇ ਆ ਵੀ ਜਿਹੜੇ ਟੀਚਰਾਂ ਦੇ ਵਾਂਗੂ ਜਾਂ ਬਾਕੀ ਮੁਲਾਜ਼ਮਾਂ ਦੇ ਵਾਂਗੂ ਪਹਿਲਾਂ ਤੁਹਾਨੂੰ ਬਾਹਰ ਜਾਣ ਵਾਸਤੇ NOC ਲੈਣੀ ਪਊਗੀ, ਤੇ ਫਿਰ ਭਾਈ ਸਾਨੂੰ ਉਹਨਾਂ ਵਾਂਗੂ ਤਨਖਾਹ ਵੀ ਦਿਓ। ਦਿੰਦੇ ਤੁਸੀਂ ਸਾਨੂੰ 2000 ਰੁਪਇਆ ਮਹੀਨਾ ਨਹੀਂ, ਜਿਹੜਾ ਕਿ ਪਿਛਲੇ 8 ਸਾਲ ਤੋਂ 200 ਰੁਪਇਆ ਵੀ ਨਹੀਂ ਮਿਲਿਆ, ਤੇ ਤੁਸੀਂ ਸ਼ਰਤਾਂ ਇਉਂ ਲਾਗੂ ਕਰਦੇ ਜਿਵੇਂ 85,000 ਰੁਪਇਆ ਦਿੰਦੇ ਹੁੰਦੇ ਆ। ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ ਪੰਚਾਇਤਾਂ ਨੂੰ ਵੀ ਦੱਸਣਾ ਪਿਆ ਕਰੂਗਾ ਕਿ ਭਾਈ ਅਸੀਂ ਬਾਹਰ ਚੱਲੇ ਆ। Punjab ਦੇ ਬਹੁਤ ਸਾਰੇ ਪੰਚ ਤੇ ਸਰਪੰਚ ਆ ਜਿਨ੍ਹਾਂ ਦੇ ਧੀਆਂ ਪੁੱਤ ਵੱਖ-ਵੱਖ ਦੇਸ਼ਾਂ ਦੇ ਵਿੱਚ ਆ, ਉਹ 3-3 4-4 ਮਹੀਨੇ ਵਾਸਤੇ ਵੀ ਜਾਂਦੇ ਆ ਬਾਹਰਲੇ ਮੁਲਕ। ਸੋ ਇਸ ਕਰਕੇ ਪਿੰਡਾਂ ਦੇ ਲੋਕਾਂ ਦਾ ਇਹ ਕਹਿਣਾ ਕਿ ਭਾਈ ਅਸੀਂ ਕੰਮ ਕਿਤੋਂ ਕਰਵਾਈਏ, ਹਾਲਾਂਕਿ ਕੰਮ ਹੋਣੇ ਜੀ ਵਿਕਾਸ ਦੇ ਪੈਸੇ ਨਾਲ, ਤੇ ਪੈਸਾ ਜੇਕਰ ਆਉਂਦਾ ਨਹੀਂ ਤੇ ਜੇ ਸਰਕਾਰ ਜਾਰੀ ਕਰਦੀ ਨਹੀਂ ਤਾਂ ਵਿਕਾਸ ਦੇ ਕੰਮ ਵੀ ਕਾਹਦੇ ਹੋਣੇ ਆ। ਪਰ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਆ ਵੀ ਵੈਸੇ ਵੀ ਜੇਕਰ ਔਰਤ ਸਰਪੰਚ ਹੋਵੇ ਤਾਂ ਸਰਪੰਚੀ ਤਾਂ ਉਹਦਾ ਮਰਦ ਹੀ ਕਰਦਾ, ਉਹਦਾ ਘਰ ਵਾਲਾ ਹੀ ਕਰਦਾ, ਭਰਾ ਕਰਦਾ, ਕੋਈ ਹੋਰ ਪਰਿਵਾਰਕ ਮੈਂਬਰ ਪਿਓ ਕਰਦਾ। ਪਰ ਗੱਲ ਇਹ ਜੀ ਕਿ ਸਰਕਾਰ ਨੇ ਨਿਯਮ ਬਣਾਇਆ ਵੀ ਭਾਈ ਦੱਸੇ ਤੋਂ ਬਿਨਾਂ ਬਾਹਰਲੇ ਮੁਲਕ ਜਾਣਾ ਨਹੀਂ, ਕਿਉਂਕਿ ਇਹਦੇ ਨਾਲ Punjab ਦੇ ਪਿੰਡਾਂ ਦੇ ਵਿਕਾਸ ਰੁਕਦੇ ਆ ਤੇ Punjab ਦੇ ਪਿੰਡ ਵਿਚਾਰੇ ਵੈਸੇ ਰੋਈ ਜਾਂਦੇ ਆ ਵੀ ਵਿਕਾਸ ਕਦੇ ਹੋਇਆ ਹੀ ਨਹੀਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਹੁਣ ਲੁਧਿਆਣੇ ਵਾਲੇ ਬੁੱਢੇ ਦਰਿਆ ਦੀ ਗੱਲ ਕਰ ਲਈਏ ਜੀ। ਬੁੱਢਾ ਦਰਿਆ ਪ੍ਰਦੂਸ਼ਣ ਮਾਮਲੇ ਦੇ ਵਿੱਚ ਕਹਿੰਦੇ ਅਧਿਕਾਰੀ ਜਿਹੜੇ ਉਹ ਤਲਬ ਕੀਤੇ ਗਏ ਨੇ।
ਬਿਲਕੁਲ ਜੀ ਬਿਲਕੁਲ, ਬੁੱਢਾ ਦਰਿਆ ਦਾ ਮਾਮਲਾ ਜਿਹੜਾ ਆਪਾਂ ਜਾਣਦੇ ਕਿ ਬਹੁਤ ਲੰਮੇ ਸਮੇਂ ਤੋਂ ਉਛਲਿਆ ਪਿਆ, ਬਹੁਤ ਵੱਡਾ ਇਹ ਮੁੱਦਾ। ਤੇ ਬੁੱਢੇ ਦਰਿਆ ਦੇ ਮਾਮਲੇ ਦੇ ਵਿੱਚ ਲੰਘੇ ਕੱਲ ਬਲਵੀਰ ਸਿੰਘ ਸੀਚੇਵਾਲ, ਸੰਤ ਸੀਚੇਵਾਲ, ਇਹ ਪਹੁੰਚੇ ਸੀਗੇ ਜੀ ਬੁੱਢੇ ਦਰਿਆ ਤੇ। ਇਹਨਾਂ ਨੇ ਇੱਥੇ ਅਧਿਕਾਰੀਆਂ ਨੂੰ ਵੀ ਬੁਲਾਇਆ, ਨਗਰ ਨਿਗਮ ਦੇ ਅਧਿਕਾਰੀ, ਪ੍ਰਦੂਸ਼ਣ ਕੰਟਰੋਲ ਵਿਭਾਗ ਦੇ ਅਧਿਕਾਰੀ ਇੱਥੇ ਬੁਲਾਏ ਆ ਤੇ ਉਹਨਾਂ ਦੀ ਚੰਗੀ ਬੇਇੱਜ਼ਤੀ ਕੀਤੀ ਹੈ, ਚੰਗਾ ਹਿਆ ਲਾਇਆ, ਉਹਨਾਂ ਦੀ ਜਵਾਬ ਤਲਬੀ ਕੀਤੀ ਆ। ਕਿਉਂਕਿ ਜਦੋਂ ਸੀਚੇਵਾਲ ਹੋਰਾਂ ਨੇ ਜਾ ਕੇ ਉੱਥੇ ਦੇਖਿਆ ਤਾਂ ਵੱਖ-ਵੱਖ ਫੈਕਟਰੀਆਂ ਦਾ ਗੰਦਾ ਪਾਣੀ ਫਿਰ ਬੁੱਢੇ ਦਰਿਆ ਦੇ ਵਿੱਚ ਪੈ ਰਿਹਾ।
ਰੰਗਾਈ ਵਾਲੇ ਕਾਰਖਾਨੇ ਦਾ ਫਿਰ ਪਾਣੀ ਜਿਹੜਾ ਗੰਦਾ ਉਹ ਇਸ ਦਰਿਆ ਦੇ ਵਿੱਚ ਪੈ ਰਿਹਾ, ਸੀਵਰੇਜ ਦਾ ਪਾਣੀ ਫਿਰ ਇਹਦੇ ਵਿੱਚ ਪੈ ਰਿਹਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, ਲੋਕਾਂ ਦੀ ਮਾਨਸਿਕਤਾ ਦਾ ਬੇੜਾ ਗਰਕ ਹੋਇਆ ਵਿਆ। ਹੁਣ ਮੈਨੂੰ ਕੱਲ੍ਹ ਬੰਦਾ ਕਹਿੰਦਾ ਜੀ ਕਿ ਸਰਕਾਰ ਕੀ ਕਰੇ, ਉਹਦੇ ਕੋਲੋਂ ਤਾਂ ਫੈਕਟਰੀਆਂ ਦਾ ਕੁਛ ਬੰਦ ਹੀ ਨਹੀਂ ਹੁੰਦਾ। ਮੈਂ ਕਿਹਾ ਜੀ ਫੈਕਟਰੀਆਂ ਦਿੰਦੀਆਂ ਸਰਕਾਰਾਂ ਨੂੰ ਚੰਦਾ, ਉਹ ਇਸੇ ਕਰਕੇ ਨਹੀਂ ਰੋਕਦੇ, ਨਹੀਂ ਤਾਂ ਇੱਕ ਅੱਧੇ ਦੀ ਬਾਂਹ ਨੂੰ ਵੱਟ ਚਾੜਿਆ ਹੋਵੇ, ਇਹ ਦੁਬਾਰਾ ਕਿਵੇਂ ਪਾਣੀ ਸੁੱਟ ਦੇਣ ਵਿੱਚ। ਜੇ ਇਹਨਾਂ ਦੇ ਕੋਲੇ ਵਾਟਰ ਟਰੀਟਮੈਂਟ ਪਲਾਂਟ ਹੈ ਨਹੀਂ, ਜਾਂ ਜਿਹੜੇ ਇਹਨਾਂ ਦੇ ਕੋਲੇ ਪਲਾਂਟ ਲਾਉਣੇ ਹੁੰਦੇ ਪਾਣੀ ਨੂੰ ਸੋਧਣ ਵਾਲੇ, ਤੇ ਫਿਰ ਇਹਨਾਂ ਨੂੰ ਬੰਦ ਕਰ ਦੇਣੇ ਚਾਹੀਦੇ। ਸ਼ਰਤ ਹੀ ਇਹ ਹੋਵੇ ਵੀ ਜੇ ਤੁਹਾਡੇ ਕੋਲੇ ਇਹ ਟਰੀਟਮੈਂਟ ਪਲਾਂਟ ਹੋਇਆ ਤਾਂ ਫਿਰ ਤਾਂ ਤੁਸੀਂ ਕਾਰਖਾਨਾ ਚਲਾ ਲਓ, ਨਹੀਂ ਤਾਂ ਤਾਲਾ ਲਾਓ ਤੇ ਘਰ ਨੂੰ ਪਹੁੰਚੋ। ਜੇ ਇਹੋ ਜਿਹੀ ਸਖਤੀ ਵਰਤੀ ਜਾਊਗੀ, Punjab ਦਾ ਪਾਣੀ ਤਾਂ ਬਚੂਗਾ। ਪਰ ਇੱਥੇ ਕਿਸੇ ਦਾ ਖਿਆਲ ਹੀ ਨਹੀਂ। ਆ 4 ਦਿਨ ਰੌਲਾ ਪੈਂਦਾ, ਬਾਅਦ ਦੇ ਵਿੱਚ ਗੱਲ ਫੇਰ ਉਵੇਂ ਹੋ ਜਾਂਦੀ ਆ। ਫੇਰ 4 ਦਿਨ ਰੌਲਾ ਪੈਂਦਾ, ਬਾਅਦ ਦੇ ਵਿੱਚ ਗੱਲ ਫੇਰ ਉਵੇਂ ਹੋ ਜਾਂਦੀ ਆ। ਬੁੱਢੇ ਨਾਲੇ ਵਾਲਾ ਮਸਲਾ ਹੱਲ ਨਹੀਂ ਹੋਇਆ। ਇੱਕ ਵਾਰੀ ਅਸੀਂ ਜਾ ਕੇ ਦੇਖਿਆ ਸੀ ਹਾਲੈਂਡ ਦੇ ਵਿੱਚ 35 ਕਿਲੋਮੀਟਰ ਉਹਨਾਂ ਨੇ ਸਮੁੰਦਰ ਨੂੰ ਪੂਰ ਕੇ ਵਿੱਚ ਸੜਕ ਬਣਾਈ ਆ, ਹਾਈਵੇ। ਉਹਦੇ ਵਿੱਚ ਉਹਨਾਂ ਨੇ ਮਾਲ ਬਣਾਏ ਆ, ਪਿੰਡ ਬਣਾਏ ਵਸਾਏ ਆ। ਪਰ ਇੱਥੇ ਦੇਖ ਲਓ, ਇਹਨਾਂ ਦੇ ਕੋਲੋਂ ਕੁਝ ਹੁੰਦਾ ਹੀ ਨਹੀਂ। ਨਾ ਇੱਥੇ ਕੋਈ ਮਾੜੀ ਮੋਟੀ ਕਣੀ ਆਵੇ ਤੇ ਇਹਨਾਂ ਦੇ ਕੋਲੋਂ ਤਾਂ ਚੋਆਂ ਦਰਿਆਵਾਂ ਦੇ ਜਿਹੜੇ ਬੰਨ੍ਹ ਟੁੱਟ ਜਾਂਦੇ ਆ, ਤੇ ਨਾ ਇਹਨਾਂ ਦੇ ਕੋਲੋਂ ਬੁੱਢੇ ਨਾਲੇ ਵਾਲਾ ਮਸਲਾ ਹੱਲ ਹੁੰਦਾ। ਸੋ ਮੈਨੇਜਮੈਂਟ ਦੀ ਘਾਟ ਹੈ, ਨੀਤਾਂ ਦੀ ਘਾਟ ਹੈ, ਤੇ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਸਾਬਕਾ ਡੀਜੀਪੀ ਦੀ। ਕਹਿੰਦੇ ਸਾਬਕਾ ਡੀਜੀਪੀ ਖਿਲਾਫ ਪਰਚਾ ਕਰਵਾਉਣ ਵਾਲੇ ਦੀ ਮੁਸ਼ਕਲ ਵਧੀ ਹੈ ਜੀ, ਕੀ ਹੋਇਆ ਹੁਣ?
ਅਸਲ ਦੇ ਵਿੱਚ ਸਾਬਕਾ ਡੀਜੀਪੀ Punjab ਦੇ ਮੁਹੰਮਦ ਮੁਸਤਫਾ, ਉਹਨਾਂ ਦੇ ਬਾਰੇ ਪਿਛਲੇ ਦਿਨੀ ਖਬਰਾਂ ਆਈਆਂ ਸੀ ਵੀ ਜਦੋਂ ਉਹਨਾਂ ਦਾ ਪੁੱਤ ਅਕੀਲ, ਉਹਦੀ ਮੌਤ ਹੋ ਗਈ ਸੀ, ਤੇ ਫਿਰ ਇੱਕ ਬੰਦਾ ਹੈਗਾ ਜੀ ਸ਼ਮਸੁਦੀਨ ਚੌਧਰੀ, ਉਹਨੇ ਸ਼ਿਕਾਇਤ ਕੀਤੀ ਸੀ ਇਹਦੇ ਖਿਲਾਫ ਵੀ ਭਾਈ ਇਹ ਆਪਦੇ ਪੁੱਤ ਨੂੰ ਇਹਨਾਂ ਨੇ ਕਿਸ ਤਰੀਕੇ ਨਾਲ ਟੌਰਚਰ ਕੀਤਾ ਤੇ ਉਹ ਮੌਤ ਦੀ ਬੁੱਕਲ ਦੇ ਵਿੱਚ ਗਿਆ। ਫਿਰ ਇਹਦੇ ਉੱਤੇ, ਮੁਹੰਮਦ ਮੁਸਤਫਾ ਦੇ ਉੱਤੇ, ਉਹਦੀ ਘਰਵਾਲੀ ਰਜ਼ੀਆ ਸੁਲਤਾਨਾ ਸਾਬਕਾ ਮੰਤਰੀ ਦੇ ਉੱਤੇ, ਇਹਨਾਂ ਦੀ ਕੁੜੀ ਦੇ ਉੱਤੇ ਤੇ ਇਹਨਾਂ ਦੀ ਨੂੰਹ ਦੇ ਉੱਤੇ, ਚਾਰ ਜਣਿਆਂ ਦੇ ਉੱਤੇ ਪਰਚਾ ਦਰਜ ਹੋਇਆ ਸੀ। ਹੁਣ ਇਹ ਮਾਮਲਾ ਜਿਹੜਾ ਉਹ ਹਰਿਆਣੇ ਦੇ ਪੁਲਿਸ ਦੇ ਕੋਲੇ ਨਹੀਂ, ਇਹ ਸੀਬੀਆਈ ਦੇ ਕੋਲ ਚਲਾ ਗਿਆ ਵੀ ਸੀਬੀਆਈ ਇਸ ਮਸਲੇ ਦੀ ਪੜਤਾਲ ਕਰ ਰਹੀ ਆ। ਪਰ ਜਿਹੜੇ ਬੰਦੇ ਨੇ ਸ਼ਿਕਾਇਤ ਦਿੱਤੀ ਸੀਗੀ ਸ਼ਮਸੁਦੀਨ ਨੇ, ਹੁਣ ਉਹਦੇ ਖਿਲਾਫ ਸ਼ਿਕਾਇਤ ਸੀਬੀਆਈ ਦੇ ਕੋਲੇ ਗਈ ਆ। ਸ਼ਿਕਾਇਤ ਕਰਨ ਵਾਲਾ ਹੈਗਾ ਜੀ ਅਕਬਰ ਅਯੂਬ, ਕੁਛ ਇਸ ਤਰੀਕੇ ਦਾ ਨਾਂ ਉਹਦਾ ਹੈਗਾ। ਉਹਨੇ ਜਾ ਕੇ ਸ਼ਿਕਾਇਤ ਦੇ ਵਿੱਚ ਇਹ ਗੱਲ ਕਹੀ ਆ ਵੀ ਜਦੋਂ 2011 ਤੋਂ ਲੈ ਕੇ 2013 ਤੱਕ ਤੇ ਇੱਥੇ ਸਾਡੇ ਸ਼ਹਿਰ ਦੇ ਵਿੱਚ ਬਰਨਾਲੇ ਦੇ ਵੱਲ ਤੇ ਇਹ ਸੀ ਜੀ ਡੀਆਈਜੀ ਭੁੱਲਰ, ਜਿਹੜਾ ਕਿ ਹੁਣ ਵਿਵਾਦਾਂ ਦੇ ਵਿੱਚ ਆ। ਇਹ ਜਦੋਂ ਇੱਥੇ 2-3 ਸਾਲ ਐਸਐਸਪੀ ਰਿਹਾ ਤਾਂ ਸ਼ਮਸੁਦੀਨ ਉਹਦਾ ਦਲਾਲ ਹੁੰਦਾ ਸੀ। ਇਹ ਉਹਨੂੰ ਕਬਾਬ ਤੋਂ ਲੈ ਕੇ ਬਾਕੀ ਚੀਜ਼ਾਂ ਇਹ ਮੁਹੱਈਆ ਕਰਵਾਉਂਦਾ ਹੁੰਦਾ ਸੀ। ਤੇ ਇਸ ਬੰਦੇ ਦੀ ਜੇਕਰ ਪ੍ਰਾਪਰਟੀ ਦੀ ਪੜਤਾਲ ਕੀਤੀ ਜਾਵੇ ਤਾਂ ਸਾਰਾ ਸੱਚ ਸਾਹਮਣੇ ਆ ਜਾਣਾ।
ਹੁਣ ਸੀਬੀਆਈ ਇਸ ਮਸਲੇ ਦੇ ਉੱਤੇ ਕੀ ਕਾਰਵਾਈ ਕਰਦੀ ਵਕਤ ਦੱਸੂਗਾ, ਪਰ ਸ਼ਮਸੁਦੀਨ ਦੀਆਂ ਮੁਸ਼ਕਲਾਂ ਦੇ ਵਿੱਚ ਵੀ ਵਾਧਾ ਹੋ ਗਿਆ। ਕਹਿਣ ਦਾ ਭਾਵ ਇਹ ਜੀ ਕਿ ਪਹਿਲਾਂ ਉਹਨੂੰ ਜਾਪਦਾ ਸੀ ਮੇਰੇ ਵਰਗਾ ਹੈ ਕੋਈ ਨਹੀਂ, ਤੇ ਹੁਣ ਉਹਨੂੰ ਇਹ ਜਾਪੂਗਾ ਕਿ ਮੇਰੇ ਵਰਗਾ ਕੋਈ ਹੋਵੇ ਹੀ ਨਾ। ਸੋ ਵੇਹਨੇ ਕੀ ਬਣਦਾ, ਪਰ ਇਹ ਜੀ ਕਿ ਸ਼ਮਸੁਦੀਨ ਇਸ ਵੇਲੇ ਸਵਾਲਾਂ ਦੇ ਵਿੱਚ ਹੈ ਤੇ ਲੋਕ ਬਹੁਤ ਕੁਝ ਇਹ ਗੱਲ ਕਹਿੰਦੇ ਆ ਵੀ ਇਹਨੇ ਮੁਹੰਮਦ ਮੁਸਤਫਾ ਦੇ ਖਿਲਾਫ ਕੋਈ ਕਿੜ ਕੱਢੀ ਆ, ਇਹ ਕੋਈ ਸਿਆਸੀ ਰੰਜਿਸ਼ ਦੇ ਤਹਿਤ ਸਭ ਕੁਝ ਕੀਤਾ ਗਿਆ। ਵੇਹਨੇ ਕੀ ਬਣਦਾ, ਪਰ ਸੀਬੀਆਈ ਜੇਕਰ ਇਹਦੇ ਉੱਤੇ ਪੜਤਾਲ ਕਰੇ ਤਾਂ ਵਿੱਚੋਂ ਕੁਝ ਨਾ ਕੁਝ ਨਿਕਲ ਸਕਦਾ। ਇਹ ਸ਼ਿਕਾਇਤਕਰਤਾ ਧਿਰ ਨੇ ਦਾਅਵਾ ਕੀਤਾ। ਸੋ ਸੀਬੀਆਈ ਇਹ ਸ਼ਿਕਾਇਤ ਦੇ ਉੱਤੇ ਅਮਲ ਕਰਦੀ ਆ ਕਿ ਨਹੀਂ ਕਰਦੀ, ਜੇ ਕਰਦੀ ਹੈ ਤਾਂ ਕੀ ਬਣਦਾ, ਇਹ ਵਕਤ ਬਿਆਨ ਕਰੂਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਪੁਲਿਸ ਤੰਤਰ ਨਾਲ ਜੁੜੀ ਹੋਈ ਇੱਕ ਹੋਰ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਉਹਦੇ ਬਾਰੇ 'ਚ ਵੀ ਗੱਲ ਕਰ ਲਈਏ ਜੀ। ਕਹਿੰਦੇ ਥਾਣੇ ਦੇ ਮੁਨਸ਼ੀ ਨੇ ਮਾਲਖਾਨੇ 'ਚ ਰੱਖੀ ਡਰੱਗ ਮਨੀ ਜੂਏ 'ਚ ਉਡਾ ਦਿੱਤੀ ਹੈ ਜੀ। ਇਹ ਕਿੱਥੋਂ ਦੀ ਖਬਰ ਹੈ?
ਇਹ ਜੀ ਸਿੱਧਵਾਂ ਬੇਟ ਦੇ ਥਾਣੇ ਦੇ ਨਾਲ ਸੰਬੰਧਿਤ ਖਬਰ ਹੈ। ਇੱਥੇ ਇੱਕ ਹੈਗਾ ਜੀ ਮੁਨਸ਼ੀ, ਉਹਦਾ ਨਾਂ ਹੈਗਾ ਗੁਰਦਾਸ ਸਿੰਘ। ਗੁਰਦਾਸ ਸਿੰਘ ਦੇ ਉੱਤੇ ਦੋਸ਼ ਲੱਗੇ ਆ। ਇਹ ਜਿਹੜਾ ਪਿੰਡ ਆ ਇਹ ਸਿੱਧਵਾਂ ਬੇਟ, ਇਹਦੇ ਥਾਣੇ ਦੇ ਨਾਲ ਸੰਬੰਧਿਤ ਪਹਿਲਾਂ ਵੀ ਇੱਕ ਦੋ ਵਿਵਾਦਗ੍ਰਸਤ ਖਬਰਾਂ ਆਈਆਂ। ਅਸਲ ਦੇ ਵਿੱਚ ਕੁਝ ਕੁ ਵਰੇ ਪਹਿਲਾਂ ਇਸ ਥਾਣੇ ਨੇ ਡਰੱਗ ਮਨੀ ਫੜੀ ਸੀ। ਡਰੱਗ ਮਨੀ ਫੜੀ ਉਹਨੇ ਤੇ ਉਹਦੇ ਵਿੱਚ ਕਈ ਚੀਜ਼ਾਂ ਸੀਗੀਆਂ। ਉਹਦੇ ਵਿੱਚ ਸੀਗਾ ਜੀ ਪਿਸਤੌਲ ਵੀ ਸੀ, ਕਾਰਤੂਸ ਵੀ ਸੀ, ਉਹਦੇ ਵਿੱਚ ਪੁਲਿਸ ਦੀ ਵਰਦੀ ਵੀ ਸੀ, ਉਹਦੇ ਵਿੱਚ ਪੋਸਤ ਵੀ ਸੀ ਮੇਰਾ ਖਿਆਲ 50 ਕਿਲੋ ਤੋਂ ਵੱਧ, ਉਹਦੇ ਵਿੱਚ 1.25 ਕਰੋੜ ਰੁਪਈਆ ਡਰੱਗ ਮਨੀ ਵੀ ਸੀ ਤੇ ਕਈ ਕੁਝ ਹੋਰ ਸੀਗਾ। ਉਹ ਜਦੋਂ ਹੁਣ ਇਹ ਪੁਲਿਸ ਦੇ ਵੱਲੋਂ ਕੀਤੇ ਗਏ ਦਾਅਵੇ ਮੁਤਾਬਕ ਇਹ ਪਰਲੇ ਪਾਰੋਂ ਨਸ਼ਾ ਲਿਆਉਂਦੇ ਸੀ ਤੇ ਇਧਰਲੇ ਪਾਸੇ ਆ ਕੇ ਪੁਲਿਸ ਦੀ ਵਰਦੀ ਪਾ ਕੇ ਤੇ ਬਚ ਨਿਕਲਦੇ ਸੀ। ਉਹ ਵਰਦੀਆਂ ਸਮੇਤ ਫੜੇ ਸੀ। ਜਿਹੜੀ ਵੀ ਚੀਜ਼ ਫੜੀ ਜਾਂਦੀ ਹੈ ਇਸ ਤਰੀਕੇ ਨਾਲ ਕੋਈ ਕਿਸੇ ਕੇਸ ਦੇ ਵਿੱਚ, ਉਹ ਹੁੰਦੀ ਜੇ ਕੇਸ ਪ੍ਰਾਪਰਟੀ, ਭਾਵੇਂ ਮੋਬਾਈਲ ਹੋਵੇ, ਭਾਵੇਂ ਤੁਹਾਡਾ ਪੈਨ ਵੀ ਕਿਉਂ ਨਾ ਹੋਵੇ, ਉਹ ਕੇਸ ਪ੍ਰਾਪਰਟੀ ਹੁੰਦੀ ਆ। ਉਹਨੂੰ ਸੀਲ ਕਰਕੇ ਥਾਣੇ ਦੇ ਮਾਲਖਾਨੇ 'ਚ ਰੱਖਿਆ ਜਾਂਦਾ। ਜਦੋਂ ਕੇਸ ਦੇ ਵਿੱਚ ਜੱਜ ਦੇ ਵੱਲੋਂ ਕਿਹਾ ਜਾਂਦਾ ਵੀ ਭਾਈ ਕੇਸ ਪ੍ਰਾਪਰਟੀ ਦਾ ਸਮਾਨ ਪੇਸ਼ ਕਰੋ, ਤੇ ਉਹ ਫਿਰ ਕਰਨਾ ਪੈਂਦਾ। ਹੁਣ ਜਦੋਂ ਜੱਜ ਨੇ ਕਿਹਾ ਵੀ ਜਿਹੜੀ ਉਹ 1.25 ਕਰੋੜ ਰੁਪਈਆ ਡਰੱਗ ਮਨੀ ਆ ਉਹਨੂੰ ਪੇਸ਼ ਕਰੋ ਅਦਾਲਤ ਦੇ ਵਿੱਚ, ਤੇ ਜੇ ਹੋਵੇ ਤਾਂ ਪੇਸ਼ ਕਰਗੇ, ਕਿਉਂਕਿ ਜਦੋਂ ਵੇਖਿਆ ਮਾਲਖਾਨੇ ਦੇ ਵਿੱਚੋਂ ਜਿਹੜਾ ਮੁਨਸ਼ੀ ਆ ਗੁਰਦਾਸ ਸਿੰਘ, ਉਹ ਕੀ ਕਰਦਾ ਜੀ, ਸੀਲ ਪੱਟ ਕੇ ਨਾ ਜਿਹੜੀ ਨੋਟਾਂ ਵਾਲੇ ਬੋਰੇ ਨੂੰ ਜਾਂ ਥੈਲੇ ਨੂੰ ਸੀਲ ਲਾਈ ਆ, ਉਹਨੂੰ ਪੱਟ ਕੇ ਵਿੱਚੋਂ ਕੁਛ ਕੁ ਨੋਟ ਕੱਢਦਾ, ਸੀਲ ਫੇਰ ਲਾ ਦਿੰਦਾ, ਕੁਛ ਕੁ ਨੋਟ ਫੇਰ ਕੱਢਦਾ, ਫੇਰ ਸੀਲ ਲਾ ਦਿੰਦਾ, ਸੀਲ ਪੱਟਦਾ, ਨੋਟ ਕੱਢਦਾ, ਸੀਲ ਫੇਰ ਲਾ ਦਿੰਦਾ। ਇਉਂ ਕਰ ਕਰਕੇ ਉਹਨੇ ਤਾਂ ਨੋਟ ਕਾਫੀ ਘਟਾਏ ਪਏ ਆ। ਤੇ ਉਹਨੇ ਕੀ ਕੀਤਾ ਜੀ, ਇਹਨਾਂ ਪੈਸਿਆਂ ਦਾ ਜੂਆ ਖੇਡਦਾ ਰਿਹਾ। ਮਤਲਬ ਇਹ ਹੈ ਜੀ ਕਿ ਗਲਤ ਕੰਮ ਕਰਨ ਵਾਲਿਆਂ ਦੀ ਮਨੀ ਫੜੀ ਤੇ ਗਲਤ ਕੰਮ ਦੇ ਵਿੱਚ ਫੇਰ ਖਰਚਤੀ। ਤੇ ਹੁਣ ਇਸ ਬੰਦੇ ਦੇ ਉੱਤੇ ਕਹਿੰਦੇ ਗੁਰਦਾਸ ਦੇ ਉੱਤੇ ਪਰਚਾ ਦਰਜ ਹੋਇਆ, 3 ਮੈਂਬਰੀ ਕਮੇਟੀ ਬਣੀ ਆ। ਤੇ ਤੁਸੀਂ ਹੈਰਾਨੀ ਵਾਲੀ ਗੱਲ ਦੇਖੋ ਹਰਮਨ ਜੀ, 20 ਦਿਨਾਂ ਬਾਅਦ ਇਸ ਮੁਨਸ਼ੀ ਦੀ ਰਿਟਾਇਰਮੈਂਟ ਆ।
ਹੁਣ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ 20 ਦਿਨਾਂ ਬਾਅਦ ਇਹਦੀ ਰਿਟਾਇਰਮੈਂਟ ਹੋ ਜਾਣੀ ਸੀ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਹੋਰ ਜਿਹੜੀ ਖਬਰ ਜਿਹਨੇ ਕਿ ਜੋ ਇਸ ਵੇਲੇ ਕਾਨੂੰਨ ਦੀ ਸਥਿਤੀ ਹੈ Punjab ਦੇ ਵਿੱਚ, ਉਹਦੇ ਬਾਰੇ ਚ ਚਾਨਣਾ ਪਾਉਣ ਵਾਲੀ ਇਹ ਖਬਰ ਹੈ। ਇਸ ਤੋਂ ਪਹਿਲਾਂ ਵੀ SadeAala Radio ਦੇ ਉੱਪਰ ਆਪਾਂ ਖਬਰ ਸਾਂਝੀ ਕੀਤੀ ਸੀ, ਉਹ jalandhar ਤੋਂ ਖਬਰ ਸਾਹਮਣੇ ਆਈ ਸੀ, ਜਿੱਥੇ ਕਿ ਸੁਨਿਆਰ ਭਾਈਚਾਰੇ ਦੇ ਨਾਲ ਜੁੜੇ ਹੋਏ ਵੀਰ ਦੀ ਦੁਕਾਨ ਸੀ ਤੇ ਉਹਦੇ ਉੱਤੇ ਹਮਲਾ ਕੀਤਾ ਗਿਆ। ਤੇ ਇਹੋ ਜਿਹੀ ਹੀ ਖਬਰ ਹੁਣ ਲੁਧਿਆਣੇ ਦੇ ਵਿੱਚੋਂ ਵੀ ਆਈ ਹੈ ਵੀ ਲੁਧਿਆਣੇ ਦੇ ਵਿੱਚ ਵੀ ਇਹੋ ਜਿਹਾ ਕੁਝ ਵਾਪਰਿਆ ਜੀ, ਦੁਕਾਨ ਤੇ ਹਮਲਾ ਹੋਇਆ।
ਬਿਲਕੁਲ ਜੀ ਬਿਲਕੁਲ। ਇੱਥੇ ਲੁਧਿਆਣੇ ਦੇ ਵਿੱਚ ਇੱਕ ਹੈਗੀ ਜੀ ਜਵੈਲਰੀ ਸ਼ਾਪ, ਉਹਦਾ ਨਾਂ ਧੀਰੂ ਦੀ ਹੱਟੀ। ਧੀਰੂ ਦੀ ਹੱਟੀ ਦੇ ਵਿੱਚ ਕੱਲ੍ਹ ਦਿਨ ਦਿਹਾੜੇ ਕੁਝ ਕੁ ਬਦਮਾਸ਼ ਗੁੰਡੇ ਪਹੁੰਚਦੇ ਆ, ਇੱਥੇ ਇੱਟਾਂ ਵੱਟਿਆਂ ਨਾਲ, ਹਥਿਆਰਾਂ ਨਾਲ ਹਮਲਾ ਕਰਦੇ ਆ, ਮਾਲਕ ਦੇ ਮੁੰਡੇ ਦੇ ਉੱਤੇ ਵੀ ਹਮਲਾ ਕਰਦੇ ਆ ਤੇ ਉਹਦੇ ਦੁਕਾਨ ਦੇ ਵਿੱਚੋਂ ਚੇਨ ਤੇ ਕਈ ਹੋਰ ਸਮਾਨ ਖੋਹ ਕੇ ਚਲੇ ਜਾਂਦੇ ਆ। ਇਹ ਕੋਈ ਨਿੱਜੀ ਰੰਜਿਸ਼ ਸੀ ਜਾਂ ਹੈ ਹੀ ਲੁੱਟਾਂ ਖੋਹਾਂ ਕਰਨ ਵਾਲੇ, ਇਹ ਤਾਂ ਹੁਣ ਚਲੋ ਪੁਲਿਸ ਦੱਸੂਗੀ, ਪਰ CCTV ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਆ। ਹੈਰਾਨੀ ਵਾਲੀ ਗੱਲ ਇਹ ਆ ਵੀ ਪਹਿਲੀ ਗੱਲ ਤਾਂ ਚੋਰ ਚੋਰੀ ਕਰਦੇ ਨਹੀਂ ਸੀ ਹੁੰਦੇ। ਚਲੋ ਜਦੋਂ ਚੋਰੀ ਕਰਨ ਲੱਗ ਪਏ ਫਿਰ ਇਹ ਕਦੇ ਫੜੇ ਜਾਂਦੇ ਸੀ, ਕਦੇ ਨਹੀਂ ਫੜੇ ਜਾਂਦੇ ਸੀ। ਫਿਰ ਇਹਨਾਂ ਨੂੰ ਡਰਾਉਣ ਦੇ ਲਈ ਜਾਂ ਸਮਾਨ ਆਪਣਾ ਬਚਾਉਣ ਦੇ ਲਈ CCTV ਕੈਮਰੇ ਸ਼ੁਰੂ ਹੋ ਗਏ। ਅਸੀਂ ਕਈ ਵਾਰੀ ਚੋਰੀ ਕਰਦਿਆਂ ਨੂੰ ਵੇਖਦੇ ਸੀ ਵੀ ਭਾਈ ਮੂੰਹ ਢੱਕ ਕੇ ਆਏ ਆ ਜਾਂ ਕੋਈ ਹੋਰ ਉਹਨਾਂ ਨੇ ਤਰੀਕਾ ਵਰਤਿਆ, ਪਰ ਹੁਣ ਇਹ ਇੰਨੇ ਕੁ ਬੇਖੌਫ ਹੋ ਗਏ ਆ, ਬੇਡਰ ਹੋ ਗਏ ਆ, ਇਹਨਾਂ ਨੂੰ ਨਾ ਕਾਨੂੰਨ ਦਾ ਡਰ ਆ ਨਾ ਪੁਲਿਸ ਦਾ ਡਰ ਆ। ਇਹ CCTV ਕੈਮਰੇ ਭਾਵੇਂ 20 ਲੱਗੇ ਹੋਣ, ਭਾਵੇਂ 50 ਲੱਗੇ ਹੋਣ, ਇਹ ਨੰਗੇ ਮੂੰਹ ਬਦਮਾਸ਼ੀ ਕਰਦੇ ਫਿਰਦੇ ਆ। ਇੱਥੋਂ Punjab ਦੀ ਪੁਲਿਸ ਦਾ ਕਿਹੋ ਜਿਹਾ ਕਿਰਦਾਰ ਆ ਤੇ Punjab ਦੇ ਵਿੱਚ, ਦੇਸ਼ ਦੇ ਵਿੱਚ ਕਾਨੂੰਨ ਦਾ ਕਿੰਨਾ ਕੁ ਡਰ ਆ, ਇਹਦਾ ਪਤਾ ਲੱਗਦਾ। ਸੋ ਪੁਲਿਸ ਨੇ ਕਿਹਾ ਜੀ ਕਿ ਅਸੀਂ ਬੰਦੇ ਗ੍ਰਿਫਤਾਰ ਕਰ ਲੈਣੇ ਆ। ਚਲੋ ਗ੍ਰਿਫਤਾਰ ਕਰ ਲੈਣੇ ਜਾਂ ਨਹੀਂ ਕਰਨ ਲੈਣੇ, ਉਹ ਬਾਅਦ ਦੀ ਗੱਲ ਆ। ਹਾਲਾਤ ਇਹ ਆ ਵੀ ਅੱਜ Punjab ਦੀ ਪੁਲਿਸ ਨੂੰ ਇਹ ਲੋਕ ਟਿੱਚ ਕਿਵੇਂ ਜਾਣਦੇ ਆ। ਸਭ ਤੋਂ ਵੱਡੀਆਂ ਜਾਣਕਾਰੀਆਂ ਇਹ ਉਦੋਂ ਮਿਲਦੀਆਂ ਜਦੋਂ ਦਿਨ ਦਿਹਾੜੇ ਚਿੱਟੇ ਦਿਨ ਵੀ ਇਹੋ ਜਿਹੀਆਂ ਕਰਤੂਤਾਂ ਕਰਦੇ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ Sunny Deol ਹੋਰੀ ਕਹਿੰਦੇ ਮੀਡੀਆ ਤੇ ਬਹੁਤ ਜ਼ਿਆਦਾ ਗੁੱਸੇ ਹੋਏ ਨੇ, ਭੜਕੇ ਨੇ ਪੱਤਰਕਾਰਾਂ ਨੂੰ ਇਸ ਗੱਲ ਕਰਕੇ ਉਹਨਾਂ ਨੂੰ ਪੱਤਰਕਾਰਾਂ ਤੇ ਗੁੱਸਾ ਆਇਆ, ਉਹ ਕਹਿੰਦੇ ਵੀ ਤੰਗ ਬਹੁਤ ਕੀਤਾ ਹੋਇਆ ਪੱਤਰਕਾਰਾਂ ਨੇ।
ਬਿਲਕੁਲ ਇਹ ਗੱਲ ਸੱਚੀ ਹੈ ਜੀ ਕਿ ਦੇਖੋ ਧਰਮਿੰਦਰ ਹੋਰੀ ਇਸ ਵੇਲੇ ਘਰ ਦੇ ਵਿੱਚ ਆ, ਆਪਾਂ ਨੂੰ ਪਤਾ ਨਹੀਂ ਵੀ ਉਹ ਬਹੁਤ ਢਿੱਲੇ ਆ, ਉਹ ਚੁੱਪ ਆ, ਉਹ ਬੋਲਦੇ ਆ, ਉਹ ਬੇਹੋਸ਼ ਆ ਜਾਂ ਹੋਸ਼ ਦੇ ਵਿੱਚ ਆ, ਆਪਾਂ ਨੂੰ ਇਹਦੇ ਬਾਰੇ ਗਿਆਨ ਨਹੀਂ ਗਾ ਕਿਉਂਕਿ ਪਰਿਵਾਰ ਨੇ ਕੋਈ ਜਾਣਕਾਰੀ ਉਸ ਤੋਂ ਬਾਅਦ ਦਿੱਤੀ ਨਹੀਂ। ਪਰ ਸਵਾਲ ਸਭ ਤੋਂ ਵੱਡਾ ਇਹ ਪੈਦਾ ਹੁੰਦਾ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਆ, ਉਹ ਇਹ ਹੈ ਜੀ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਹੁਣ ਤੱਕ ਵੀ ਭਾਈ ਇਹ ਧਰਮਿੰਦਰ ਦੇ ਬਾਰੇ ਗਲਤ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ, ਕਿਉਂਕਿ ਕਿਸੇ ਨੇ ਕਹਿਤਾ ਜੀ ਧਰਮਿੰਦਰ ਦੀ ਮੌਤ ਹੋ ਗਈ, ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ, ਪਰ ਹਾਲਾਤ ਆ ਜਿਹੜੇ ਉਹ ਪਰਿਵਾਰ ਦੇ ਮਨ ਦੇ ਵਿੱਚ ਕਈ ਤਰ੍ਹਾਂ ਦਾ ਗੁੱਸਾ ਪੈਦਾ ਕਰਨ ਵਾਲੇ ਆ।
ਦੂਜੀ ਜਾਣਕਾਰੀ ਮਹੱਤਵਪੂਰਨ ਇਹ ਆ ਵੀ ਇਸ ਵੇਲੇ ਜਦੋਂ ਧਰਮਿੰਦਰ ਘਰ ਦੇ ਵਿੱਚ ਆ ਤੇ ਉਹ ਕਿਹੜੇ ਕਾਰਨ ਜਿਹਦੇ ਕਰਕੇ ਪੱਤਰਕਾਰ, ਪੈਪਰਾਜੀ ਜਿਨ੍ਹਾਂ ਨੂੰ ਕਹਿੰਦੇ ਆ, ਉਹ ਇਸ ਵੇਲੇ ਘਰ ਦੇ ਬਾਹਰ ਖੜੇ ਆ। ਜਿਹੜਾ ਵੀ ਕੋਈ ਕਲਾਕਾਰ ਜਾਂਦਾ, ਉਹਦੀਆਂ ਫੋਟੋਆਂ ਖਿੱਚਣ ਲੱਗ ਜਾਂਦੇ ਆ। ਇਸ ਗੱਲ ਦੇ ਉੱਤੇ ਲੰਘੇ ਕੱਲ Sunny Deol ਭੜਕੇ ਆ। ਉਹਨਾਂ ਨੇ ਇਹ ਗੱਲ ਕਹੀ ਵੀ ਇਹਨਾਂ ਲੋਕਾਂ ਨੇ ਸ਼ਰਮ ਹਯਾ ਲਾਹਤੀ ਆ, ਵੀ ਜੇ ਤੁਹਾਡੇ ਮਾਂ-ਬਾਪ ਨਾਲ ਇਵੇਂ ਹੋਵੇ ਫਿਰ ਕੀ ਕਰੋਗੇ? ਸੋ ਧਰਮਿੰਦਰ ਦੇ ਪੁੱਤ ਨੇ ਇਸ ਗੱਲ ਕਰਕੇ ਗੁੱਸਾ ਝਾੜਿਆ। ਉਹ ਕਹਿੰਦੇ ਜੀ ਕਿ ਸਾਡਾ ਕਸੂਰ ਕੀ ਆ? ਸਾਡਾ ਬਾਪ ਇਸ ਵੇਲੇ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ, ਤੁਹਾਨੂੰ ਫੋਟੋਆਂ ਖਿੱਚਣ ਦੀ ਪਈ ਆ। ਤੇ ਮਤਲਬ ਇਹਦਾ ਇਹ ਆ ਹਰਮਨ ਜੀ ਕਿ ਜੋ ਕੁਝ Punjab ਦੇ ਵਿੱਚ ਕੁਝ ਲੋਕ ਕਰਦੇ ਆ, ਉਹੀ ਕੁਝ ਮੁੰਬਈ ਦੇ ਵਿੱਚ ਵੀ ਚੱਲਦਾ। ਆਪਾਂ ਰਾਜਵੀਰ ਜਵੰਦਾ ਦੀ ਮੌਤ ਦੇ ਮਾਮਲੇ 'ਚ ਵੀ ਇਹ ਦੇਖਿਆ, ਜਿਹੜਾ ਉਹ ਬਾਡੀ ਬਿਲਡਰ ਵਰਿੰਦਰ ਘੁੰਮਣ ਦੇ ਮਾਮਲੇ 'ਚ ਵੀ ਇਹ ਦੇਖਿਆ, ਜਸਵਿੰਦਰ ਭੱਲਾ ਦੀ ਮੌਤ ਦੇ ਮਾਮਲੇ 'ਚ ਵੀ ਇਹ ਦੇਖਿਆ ਤੇ ਧਰਮਿੰਦਰ ਦੀ ਬਿਮਾਰੀ ਦੀ ਸਥਿਤੀ ਵਿੱਚ ਵੀ ਇਹ ਕੁਝ ਦੇਖਿਆ, ਯਾਨੀ ਕਿ ਲੱਛਣ ਸਾਰੇ ਪਾਸੇ ਬਰਾਬਰ ਹੀ ਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Punjab ਦੇ ਮੌਸਮ ਦੀ ਗੱਲ ਕਰ ਲਈਏ ਜੀ, ਕਿੰਨਾ ਕੁ ਬਦਲ ਗਿਆ ਮੌਸਮ ਇਸ ਵੇਲੇ, ਕੀ ਹਾਲਾਤ ਨੇ Punjab ਦੇ?
ਦੇਖੋ, Punjab ਦੇ ਵਿੱਚ ਠੰਡ ਲਗਾਤਾਰ ਵੱਧ ਰਹੀ ਹੈ ਜੀ। Punjab ਦੇ ਵਿੱਚ ਤਾਪਮਾਨ ਆ ਜਿਹੜਾ ਉਹ ਲਗਾਤਾਰ ਡਿੱਗ ਰਿਹਾ ਤੇ Punjab ਦੇ ਵੱਖ-ਵੱਖ ਸੂਬੇ ਸ਼ਹਿਰਾਂ ਦੇ ਵਿੱਚ ਤੇ ਪਤਾ ਲੱਗਾ ਜੀ ਕਿ ਤਾਪਮਾਨ 10 ਡਿਗਰੀ ਤੋਂ ਵੀ ਥੱਲੇ ਚਲਾ ਗਿਆ। ਫਰੀਦਕੋਟ ਦੇ ਵਿੱਚ ਤਾਂ ਪਤਾ ਲੱਗਾ ਜੀ ਕਿ ਤਾਪਮਾਨ ਆ ਜਿਹੜਾ ਉਹ ਇਸ ਵੇਲੇ ਰਾਤ ਦਾ 7.5 ਵੀ ਹੋ ਗਿਆ। ਤੇ ਇਹ ਪਤਾ ਲੱਗਾ ਜੀ ਕਿ ਵੱਧ ਤੋਂ ਵੱਧ ਤਾਪਮਾਨ ਆ ਜਿਹੜਾ ਉਹ ਇਹ ਆ ਕਿ amritsar ਦੇ ਵਿੱਚ 25.7, ludhiana ਦੇ ਵਿੱਚ 26.5, ਪਟਿਆਲਾ ਦੇ ਵਿੱਚ 27 ਡਿਗਰੀ, ਪਠਾਨਕੋਟ ਦੇ ਵਿੱਚ 25.5, ਬਠਿੰਡਾ ਦੇ ਵਿੱਚ 29.4 ਡਿਗਰੀ ਆ। ਤੇ Punjab ਦਾ ਘੱਟੋ ਘੱਟ ਤਾਪਮਾਨ ਆ ਜਿਹੜਾ ਉਹ 7.2 ਡਿਗਰੀ ਬਣਿਆ, ਜੋ ਕਿ ਫਰੀਦਕੋਟ ਦਾ ਜੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਆ ਹੁਣ ਆਪਾਂ ਖਬਰਾਂ ਦੀ ਸਮਾਪਤੀ ਕਰਨ ਲੱਗੇ ਆ, ਉਹਦੇ ਮੁਤਾਬਕ ਇਹ ਆ ਵੀ ਬਿਹਾਰ ਦੇ ਨਤੀਜਿਆਂ ਦੇ ਵਿੱਚ 105 ਸੀਟਾਂ ਦੇ ਉੱਤੇ ਐਨਡੀਏ ਅੱਗੇ ਆ, ਮਹਾਗਠਜੋੜ 78 ਦੇ ਉੱਤੇ ਅੱਗੇ ਆ, ਜਨ ਸੁਰਾਜ ਪਾਰਟੀ 2 ਦੇ ਉੱਤੇ ਅੱਗੇ ਆ ਤੇ ਅਦਰਜ਼ 4 ਸੀਟਾਂ ਦੇ ਉੱਤੇ ਅੱਗੇ ਆ। ਬਾਕੀ ਪਲ ਪਲ ਦੇ ਉੱਤੇ ਨਤੀਜੇ ਬਦਲ ਰਹੇ ਆ ਤੇ ਜਿਵੇਂ ਜਿਵੇਂ ਮੁਕੰਮਲ ਜਾਣਕਾਰੀ ਆਈ ਉਵੇਂ ਸਾਂਝੀ ਕਰਦੇ। ਬਹੁਤ ਬਹੁਤ ਮਿਹਰਬਾਨੀ ਜੀ।